ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਫੈਸਲੇ ਨੂੰ ਲੈ ਕੇ ਜੋ ਅਪਡੇਟ ਨਿਕਲ ਕੇ ਆ ਰਹੀ ਹੈ, ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗੀ ਛੇਵੇਂ ਪੇ ਕਮਿਸ਼ਨ ਦੇ ਏਰੀਅਰ ਦੀ ਇੱਕ ਕਿਸ਼ਤ ਜਾਰੀ। ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਲਈ ਇੱਕ ਵੱਡੀ ਖਬਰ, ਫੈਸਲਾ ਬਜਟ ਸੈਸ਼ਨ ਦੇ ਵਿੱਚ ਪੈਂਡਿੰਗ ਗਿਆਰਾਂ ਪਰਸੈਂਟ ਡੀਏ ਦੇ ਵਿੱਚੋਂ ਚਾਰ ਪਰਸੈਂਟ ਦੇ ਉੱਤੇ ਮੋਹਰ ਲੱਗ ਸਕਦੀ ਹੈ, ਸਹਿਮਤੀ ਬਣ ਸਕਦੀ ਹੈ। ਸੋ ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜਾ ਛੇਵਾਂ ਪੇ ਕਮਿਸ਼ਨ ਦਾ ਜਿਹੜਾ ਏਰੀਅਰ ਪੈਂਡਿੰਗ ਸੀਗਾ, ਉਸ ਨੂੰ ਜਾਰੀ ਕਰਨ ਦੇ ਉੱਤੇ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਤੇਰਾਂ ਫਰਵਰੀ ਦੀ ਕੈਬਨਿਟ ਮੀਟਿੰਗ ਦੇ ਵਿੱਚ। ਹੁਣ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਜਿਹੜੀ ਪਹਿਲੀ ਕਿਸ਼ਤ ਜਾਰੀ ਕੀਤੀ ਜਾਏਗੀ। ਫੈਸਲਾ ਜਿਹੜਾ ਹੈ ਕਿ ਅੱਸੀ ਸਾਲ ਤੋਂ ਉੱਪਰ ਜ਼ਿਆਦਾ ਟਾਈਮ ਉਹਨਾਂ ਦੀ ਉਮਰ ਨੂੰ ਉਹਨਾਂ ਨੂੰ ਜੋ ਇਹ ਕਿਸ਼ਤ ਲਾਗੂ ਕੀਤੀ ਜਾ ਰਹੀ ਹੈ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ, ਜਿਨ੍ਹਾਂ ਦੀ ਉਮਰ ਅੱਸੀ ਸਾਲ ਤੋਂ ਵੱਧ ਮੰਨ ਰਹੇ ਹਨ ਜਿਹੜੇ ਪੈਨਸ਼ਨਰ ਨੇ, ਉਹਨਾਂ ਨੂੰ ਇਹ ਕਿਸ਼ਤ ਜਾਰੀ ਕੀਤੀ ਜਾ ਸਕਦੀ ਹੈ। ਸੋ ਦੂਜੀ ਗੱਲ ਇਹ ਜਿਹੜੀ ਹੈ, ਚੌਵੀ ਮਾਰਚ ਤੋਂ ਜਿਹੜਾ ਹੈ ਬਜਟ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ। ਇਸ ਬਜਟ ਸੈਸ਼ਨ ਦੇ ਵਿੱਚ ਚਾਰ ਪਰਸੈਂਟ ਪੈਂਡਿੰਗ ਡੀਏ ਜਿਹੜਾ ਹੈ ਏਰੀਅਰ ਹੈ, ਇਸ ਡੀਏ ਦੀ ਕਿਸ਼ਤ ਦੇ ਵਿੱਚ ਲਾਗੂ ਕੀਤਾ ਜਾ ਸਕਦਾ ਹੈ, ਇਸ ਤੇ ਸਹਿਮਤੀ ਬਣ ਸਕਦੀ ਹੈ। ਸੋ ਇਹ ਇੱਕ ਵੱਡੀ ਖਬਰ ਹੈ, ਜੇਕਰ ਇੱਦਾਂ ਹੁੰਦਾ ਹੈ ਤਾਂ ਮੁਲਾਜ਼ਮਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੋ ਸਕਦੀ ਹੈ। ਅੱਗੇ ਗੱਲ ਕਰਦੇ ਹਾਂ ਅਸੀਂ, ਇਸ ਉੱਤੇ ਹਜੇ ਕੋਈ ਵੀ ਆਧਾਰਿਕ ਪੁਸ਼ਟੀ ਨਹੀਂ ਹੋਈ ਹੈ, ਪਰ ਦੱਸਿਆ ਜਾ ਰਿਹਾ ਹੈ ਜੋ ਕਮੇਟੀ, ਸਬ ਕਮੇਟੀ ਇੱਕ ਕਿਸ਼ਤ ਜਾਰੀ ਕਰਨ ਦੀ ਸਿਫਾਰਿਸ਼ ਕਰ ਸਕ ਜਿਹੜੀ ਕਿ ਕਰ ਦਿੰਦੀ ਦਿੱਤੀ ਗਈ ਤਾਂ ਬਣੀ ਹੋਈ ਹੈ, ਜਿਹੜੀ ਵਿੱਤ ਵਿਭਾਗ ਨੂੰ ਪੱਤਰ ਜਾਰੀ ਕਰ ਸਕਦੀ ਹੈ। ਸੋ ਇੱਕ ਵੱਡਾ ਫੈਸਲਾ ਹੋ ਸਕਦਾ ਹੈ ਚਾਰ ਪਰਸੈਂਟ ਡੀਏ ਬਜਟ ਸੈਸ਼ਨ ਦੇ ਵਿੱਚ, ਇਸ ਤੇ ਫੈਸਲਾ ਜਿਹੜਾ ਹੈ ਲਿਆ ਜਾ ਸਕਦਾ ਹੈ। ਜੋ ਕਿ ਮੇਨ ਗੱਲ ਇਹ ਸੀ ਕਿ ਇਸ ਦੇ ਵਿੱਚ ਜੋ ਫਸਟ ਕਿਸ਼ਤ ਜੀ ਏਰੀਅਰ ਦੀ, ਉਹ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਅੱਸੀ ਸਾਲ ਦੀ ਉਮਰ ਤੋਂ ਵੱਧ ਪੈਨਸ਼ਨਰਸ ਦੇ ਲਈ ਜਾਰੀ ਕੀਤੀ ਜਾਏਗੀ। ਸੋ ਇਹ ਸੀ ਹੁਣ ਤੱਕ ਦੀ ਮੁਲਾਜ਼ਮਾਂ ਤੇ ਪੈਨਸ਼ਨ ਦੇ ਲਈ ਅਪਡੇਟ। ਕੋਈ ਹੋਰ ਅਪਡੇਟ ਆਉਂਦੀ ਹੈ ਤਾਂ ਤੁਹਾਨੂੰ ਜਾਣਕਾਰੀ ਇਸ ਚੈਨਲ ਤੇ ਦਿੱਤੀ ਜਾਊ।
ਕੋਈ ਦੇਣ 'ਚ ਸ਼ਾਮਲ ਨਹੀਂ ਹੈ।
ਹਾਂਜੀ, ਇਹ ਸਰਕਾਰ ਇੱਕ ਵਾਰ ਸਿਰਫ ਪਚਾਸੀ ਸਾਲ ਵਾਲੇ ਜਿਹੜੇ ਮੁਲਾਜ਼ਮਾਂ ਨੂੰ ਉਹਨਾਂ ਨੂੰ ਧੱਕਾ ਕੀਤਾ, ਇੱਕ ਤਾਂ ਉਹਨਾਂ ਨੂੰ ਉਹਨਾਂ ਨੂੰ ਦੋ ਕਿਸ਼ਤਾਂ ਦੇ ਦੇਣਗੇ ਏਰੀਅਰ। ਜਿਹੜੇ ਬ- ਮਤਲਬ ਪੈਂਹਠ ਸਾਲ ਪਝੱਤਰ ਸਾਲ ਵਾਲੇ ਨੇ ਜਾਂ ਪਝੱਤਰ ਸਾਲ ਤੋਂ ਉੱਪਰ ਵਾਲੇ ਨੇ, ਉਹਨਾਂ ਦਾ ਤੁਹਾਡਾ ਕੀ ਵਿਚਾਰ ਏਰੀਅਰ ਦੇ ਸੰਬੰਧੀ?
ਉਹਨਾਂ ਦਾ ਵੀ ਏਰੀਅਰ ਦੇਖੋ ਲਮਕਾ ਤਾਂ ਪੂਰੀ ਚਲਾਕੀ ਕਰੀ ਹੈ ਸਰਕਾਰ ਨੇ ਵੀ ਪਹਿਲੇ ਅ, ਉਸ ਵੱਡੀ ਉਮਰ ਦਿਆਂ ਨੂੰ, ਜਿਹੜੇ ਕਿ ਗਿਣਤੀ ਬਹੁਤ ਥੋੜ੍ਹੀ ਆ, ਲਗਭਗ ਪੱਚੀ ਸੌ ਛੱਬੀ ਸੌ ਗਿਣਤੀ ਹੋ ਸਕਦੀ ਹੈਗੀ, ਉਹ ਇਦੋਂ ਵੱਧ ਨਹੀਂ ਗਿਣਤੀ ਹੈ।
ਜੀ।
ਉਹ ਵੀ ਪ੍ਰਾਪੇਗੰਡਾ ਵੱਧ ਹੋ ਗਿਆ ਤੇ ਅਮਾਉਂਟ ਦੇਣ ਦੇ ਵਿੱਚ ਘੱਟ ਜਾਊਗੀ। ਇਹ ਵੀ ਚਲਾਕੀ ਕੀਤੀ ਹੋਈ ਹੈਗੀ ਤੇ ਉਹਨਾਂ ਨੂੰ ਤਿੰਨ ਕਿਸ਼ਤਾਂ 'ਚ ਵਿੱਚ ਹੀ ਕਦੇ ਦੋ ਕਿਸ਼ਤਾਂ ਬਾਰੇ ਆ ਜਾਂਦਾ, ਤਿੰਨ ਕਿਸ਼ਤਾਂ 'ਚ ਲੈਟਰ 'ਚ ਇੱਕ 'ਚ ਤਿੰਨ ਕਿਸ਼ਤਾਂ ਪੜ੍ਹੀਆਂ ਵੀ ਤਿੰਨ ਕਿਸ਼ਤਾਂ ਉਹਨਾਂ ਦੀਆਂ ਦੇਣੀਆਂ ਨੇ, ਪਰ ਫੀਲਡ 'ਚ ਅਜੇ ਪਤਾ ਲੱਗਿਆ ਵੀ ਉਹਨਾਂ ਨੂੰ ਅਜੇ ਕੁਛ ਨਸੀਬ ਨਹੀਂ ਹੋਈਆਂ ਉਹ ਕਿਸ਼ਤਾਂ।
ਅੱਛਾ, ਜਿਹੜੇ ਮੁਲਾਜ਼ਮ ਉਮਰ ਪਝੱਤਰ ਸਾਲ ਤੋਂ ਵੱਧ ਆ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਉਹਨਾਂ ਨੂੰ ਉਹਨਾਂ ਦਾ ਵੀ ਇਹ ਹੈ ਜੀ, ਵ- ਉਹਨਾਂ ਨੂੰ ਬਾਰਾਂ ਕਿਸ਼ਤਾਂ ਬਣਾਤੀਆਂ ਉਹਨਾਂ ਦੀਆਂ ਤੇ ਬਾਰਾਂ ਕਿਸ਼ਤਾਂ ਜਿਹੜੀਆਂ ਬਣਾਤੀਆਂ, ਉਹ ਕੋਈ ਉਮਰ ਦਾ ਪੜਾਅ ਉਹਨਾਂ ਦਾ ਵੀ ਪਚੱਤਰ ਸਾਲ ਕੋਈ ਉਮਰ ਥੋੜ੍ਹੀ ਥੋੜ੍ਹਾ ਹੀ ਹੁੰਦੀ ਆ।
ਠੀਕ ਹੈ ਜੀ।
ਔਸਤ ਉਮਰ ਸੱਠ ਸਾਲ ਆ ਤੇ ਪਚੱਤਰ ਸਾਲ ਤੋਂ ਕਿੰਨੇ ਹੀ ਮਤਲਬ ਜਿਹੜੇ ਰਿਟਾਇਰੀ ਮੁਲਾਜ਼ਮ ਆ ਉਹ ਰੱਬ ਨੂੰ ਪਿਆਰੇ ਹੋ ਗਏ, ਜਾਂ ਵੀ ਈਵਨ ਆਹ ਸਥਿਤੀਆਂ ਹੋਈਆਂ ਪਈਆਂ ਬੈਂਕ ਤੱਕ ਜਾਣ ਵਾਲੇ ਨਹੀਂ ਹੈਗੇ ਉਹ ਪੈਨਸ਼ਨ ਲੈਣ ਲਈ।
ਹਾਂਜੀ। ਠੀਕ ਹੈ ਜੀ।
ਤੇ ਜੋ ਬਾਕੀ ਪੈਨਸ਼ਨਰ ਰਹਿ ਗਏ ਉਹਨਾਂ ਨੂੰ ਅਗਲੇ ਜਿਹੜੇ ਬਿਆਲੀ ਕਿਸ਼ਤਾਂ ਬਣਾਤੀਆਂ ਉਹਨਾਂ ਦੀਆਂ, ਬਾਕੀ ਜਿਹੜੇ ਬਾਕੀ ਪੈਨਸ਼ਨਰ ਰਹਿ ਗਏ ਉਹਨਾਂ ਦੀ ਬਿਆਲੀ ਕਿਸ਼ਤਾਂ ਲਮਕਾਤੀਆਂ।
ਹੂੰ।
ਉਹ ਕਿੱਥੋਂ ਤੱਕ ਜਾਊਗਾ ਜੀ? ਜਨਵਰੀ ਦੋ ਹਜ਼ਾਰ ਅਠਾਈ ਤੱਕ ਨਿਬੇੜਾ ਹੋਊਗਾ।
ਤੇ ਸਰਕਾਰ ਤਾਂ ਸਤਾਈ 'ਚ ਖਤਮ ਹੋ ਜਾਣੀ ਆ।
ਹਾਂ, ਸਰਕਾਰ ਦੇਖੋ ਸਤਾਈ ਵਿੱਚ ਖਤਮ ਹੋ ਜਾਣੀ ਆ ਤੇ ਉਦੋਂ ਪਤਾ ਨਹੀਂ ਕੀ ਕਿਹੜੇ ਰਾਜੇ ਦੀ ਪਰਜਾ ਹੋਊਗੀ ਤੇ ਉਦੋਂ ਕੀ ਹੋਊਗਾ ਤੇ ਕੀ, ਕਿਉਂਕਿ ਦੇਖੋ ਜਦੋਂ ਹੁਣ ਪਿਛਲੀ ਸਰਕਾਰ ਜਿਹੜੀ ਕਾਂਗਰਸ ਸਰਕਾਰ ਸੀ ਉਹ ਕਹਿ ਕੇ ਗਈ ਸੀ, ਕਿਸ਼ਤਾਂ ਬਣਾ ਕੇ ਗਈ ਸੀ, ਉਹ ਉਹ ਢਾਹ ਕੇ ਇਹਨਾਂ ਨੇ ਦੁਬਾਰੇ ਬਣਾਤੀਆਂ, ਉਦੋਂ ਵੀ ਲਮਕਾਤਾ। ਇਹ ਬਣਦਾ ਤਾਂ ਇਹ ਸੀਗਾ ਵੀ ਸਾਰਾ ਏਰੀਅਰ ਬਣਾਉਂਦੇ ਇੱਕ ਵਿਅਕਤੀ ਦਾ ਵੀ ਆਹ ਏਰੀਅਰ ਇੰਨਾ ਬਣਦਾ, ਫੇਰ ਚਲੋ ਉਹਦੀਆਂ ਇੱਕ ਦੋ ਕਿਸ਼ਤਾਂ, ਦੋ ਕਿਸ਼ਤਾਂ ਵੱਧ ਤੋਂ ਵੱਧ ਬਣਾ ਲੈਂਦੇ, ਦੋ ਕਿਸ਼ਤਾਂ ਬਣਾ ਲੈਂਦੇ, ਤਿੰਨ ਬਣਾ ਲੈਂਦੇ। ਇਹ ਤਾਂ ਲਮਕਾ ਤਾ, ਮਤਲਬ ਨਾ ਦੇਣ ਵਾਲੀ ਗੱਲ ਆ ਸਰਕਾਰ।
ਜਿਹੜੇ ਬੰਦੇ ਰੈਗੂਲਰ ਮੁਲਾਜ਼ਮ ਕੰਮ ਕਰਦੇ ਆ ਸਰਕਾਰੀ ਮਹਿਕਮੇ 'ਚ, ਉਹਨਾਂ ਦਾ ਤੁਹਾਡਾ ਕੀ ਵਿਚਾਰ ਆ?
ਹਾਂ, ਉਹਨਾਂ ਨੂੰ ਉਹਨਾਂ ਦੀਆਂ ਛੱਤੀ ਕਿਸ਼ਤਾਂ ਬਣਾਤੀਆਂ ਜੀ।
ਹੂੰ।
ਪਹਿਲੀਆਂ ਪਹਿਲੇ ਸਾਲ ਨੂੰ ਬਾਰਾਂ ਕਿਸ਼ਤਾਂ 'ਚ ਵੰਡਿਆ, ਜਿਹੜਾ ਦੋ ਹਜ਼ਾਰ ਸੋਲਾਂ ਦਾ ਏਰੀਅਰ ਆ, ਬਹੁਤ ਥੋੜ੍ਹਾ ਏਰੀਅਰ ਹੋਊਗਾ ਤੇ ਉਹਨੂੰ ਖਿੱਚ ਕੇ ਲੈ ਗਏ ਬਾਰਾਂ ਕਿਸ਼ਤਾਂ ਦੇ ਵਿੱਚ।
ਠੀਕ ਹੈ ਜੀ। ਹਾਂਜੀ।
ਤੇ ਹਾਂ, ਤੇ ਉਹ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਊਗਾ ਜਿਹੜਾ ਮਾਰਚ ਸਤਾਈ ਤੱਕ।
ਉਹ ਵੀ ਅਪ੍ਰੈਲ ਦੋ ਹਜ਼ਾਰ ਸੋਲਾਂ ਤੋਂ। ਹਾਂਜੀ।